ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
America ਦੇ ਹਵਾਈ ਜਹਾਜ਼ ਵਿੱਚ ਗੋਰੀ ਨੇ ਕਰ ਦਿੱਤਾ ਹੰਗਾਮਾ, ਚੀਕਾਂ ਮਾਰ-ਮਾਰ ਮੁਸਾਫਰਾਂ ਦੇ ਨੱਕ ਵਿੱਚ ਕੀਤਾ ਦਮ। ਜਹਾਜ਼ ਲੇਟ ਹੋਣ ਤੋਂ ਗੁੱਸੇ ਵਿੱਚ ਆ ਗਈ ਮੁਟਿਆਰ। ਹੁਣ ਫਲਾਈਟ ਡਿਲੇ ਹੁੰਦੀ ਹੈ ਮੌਸਮ ਦੀ ਖਰਾਬੀ ਕਰਕੇ ਜਾਂ ਕੋਈ ਹੋਰ ਗੈਰ ਜਿਹੜਾ ਕਾਰਨ ਵਸੋਂ ਬਾਹਰ ਹੈ, ਤਾਂ ਫਿਰ ਉਹਦੇ ਵਿੱਚ ਏਅਰਲਾਈਨ ਵਾਲੇ ਕੀ ਕਰਨ?
ਜੀ।
ਉੱਥੇ ਹੁਣ ਜੇ ਤੁਸੀਂ ਕਹਾਂਗੇ ਕਿ ਸੋਟਾ ਚੁੱਕ ਕੇ ਖੜੇ ਹੋ ਜਾਓਗੇ ਤਾਂ ਉਹ ਬਿਲਕੁਲ ਸਰਾਸਰ ਗਲਤ ਹੋਊਗਾ। ਤੇ ਇੱਥੇ ਵੀ ਕਹਾਂਗੇ ਰਾਤ ਦੇ ਹਨੇਰੇ ਦੇ ਵਿੱਚ ਫਿਰ ਲੋਕਾਂ ਦਾ ਹੱਥ, ਇੱਥੇ ਤਾਂ ਸੋਸ਼ਲ ਮੀਡੀਆ ਤੇ ਤਾਂ ਕਹਾਂਗੇ ਕਿ ਹੱਥ ਨਹੀਂ ਰੋਕਿਆ ਜਾ ਸਕਦਾ।
ਹੂੰ
ਹੱਥ ਕਿਉਂ ਨਹੀਂ ਰੋਕਿਆ ਜਾ ਸਕਦਾ? ਕਿਉਂਕਿ ਉਹਨਾਂ ਨੇ ਲਗਾਤਾਰ ਟਿੱਪਣੀਆਂ ਕਰਨੀਆਂ ਨੇ। ਆਹ ਉਹ ਵੀਡੀਓ ਨੇ, ਯੂਨਾਈਟਿਡ ਏਅਰਲਾਈਨਸ ਦੀ ਫਲਾਈਟ ਦੇ ਵਿੱਚ ਇਹ ਘਟਨਾਕ੍ਰਮ ਵਾਪਰਿਆ।
ਹੂੰ
ਨਿਊਯਾਰਕ ਤੋਂ ਰਵਾਨਾ ਹੋਣ ਵਾਲੀ ਸੀ ਜਾਂ ਨਿਊਯਾਰਕ ਪੁੱਜਣੀ ਸੀ ਆਪਾਂ ਗੱਲ ਕੀਤੀ ਜਾਵੇ, ਪਰ ਮਸਲਾ ਕੀ ਹੋ ਗਿਆ ਕਿ ਡਿਲੇ ਲੇਟ ਹੋ ਰਹੀ ਸੀ ਫਲਾਈਟ ਫਲਾਈਟ ਦੇ ਵਿੱਚ ਫਲਾਈਟ ਦੇ ਰਵਾਨਾ ਹੋਣ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਸ਼ਟਡਾਊਨ ਸੀ ਤਾਂ ਏਅਰ ਟ੍ਰੈਫਿਕ ਕੰਟਰੋਲਰਸ ਜਦੋਂ ਤੱਕ ਇਸ਼ਾਰਾ ਨਹੀਂ ਸੀ ਕਰਦੇ ਫਲਾਈਟ ਰਵਾਨਾ ਨਹੀਂ ਸੀ ਹੋ ਸਕਦੀ, ਟੇਕ ਆਫ ਕਰਨਾ ਸੰਭਵ ਹੀ ਨਹੀਂ ਸੀ।
ਹੂੰ
ਪਰ ਆਹ ਬੀਬੀ ਤੁਸੀਂ ਦੇਖ ਸਕਦੇ ਹੋ, ਯੰਗ ਏਜ ਹੈ ਬਿਲਕੁਲ, ਮਸਾਂ ਅਠਾਰਾਂ ਉੱਨੀ ਵੀਹ ਸਾਲ ਹੋਊਗੀ ਵੱਧ ਤੋਂ ਵੱਧ, ਪਰ ਲੋਕਾਂ ਦੇ ਕੰਨਾਂ ਦੇ ਵਿੱਚੋਂ ਵਾਕਈ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸੇਕ ਕੱਢ ਦਿੱਤਾ, ਧੂੰਆਂ ਕੱਢ ਦਿੱਤਾ। ਇੰਨੀ ਜ਼ਿਆਦਾ ਸਕਰੀਮਿੰਗ ਇਸ ਬੀਬੀ ਨੇ ਉਹ ਉੱਥੇ ਚੀਕਾਂ ਜਿਹੜੀਆਂ ਮਾਰੀਆਂ ਨੇ।
ਹੂੰ
ਜੀ ਜੀ ਜੀ
ਮੈਂ ਰੋਕਣਾ ਚਾਹਾਂਗਾ, ਇੱਕ ਆਪਣੇ ਦਰਸ਼ਕ ਨੇ ਇੱਕ ਫੋਨ ਤੇ। ਹਾਂਜੀ, ਸਤਿ ਸ਼੍ਰੀ ਅਕਾਲ, ਤੁਸੀਂ ਕੌਣ ਤੇ ਕਿੱਥੋਂ ਗੱਲ ਕਰ ਰਹੇ ਹੋ?
ਹਾਂਜੀ ਅਭਿਜੀਤ ਜੀ, ਤੁਹਾਨੂੰ ਦੋਹਾਂ ਜਣਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਸਰ ਕਿਵੇਂ ਹੋ? ਤਰਸੇਮ ਸਿੰਘ ਜੀ ਠੀਕ ਹੋ?
ਹਾਂ ਠੀਕ ਠੀਕ ਹੈ ਜੀ, ਠੀਕ ਹੈ। ਹਜੇ ਦੀ ਗੱਲ ਆ, ਮੈਨੂੰ ਵੀ ਚੇਤਾ ਆ ਗਿਆ।
ਹੂੰ ਹੂੰ
ਅੱਛਾ।
ਮੈਂ ਉੜੀਸਾ ਦੇ ਵਿੱਚ ਗੱਡੀ ਸਿੱਖਦਾ ਸੀਗਾ, ਵੀਹਾਂ ਕੁ ਸਾਲਾਂ ਦਾ ਸੀ ਮੈਂ ਉਦੋਂ, ਅਠਾਰਾਂ ਦਾ।
ਹੂੰ
ਅੱਛਾ ਜੀ।
ਤੇ ਸਾਡੀ ਗੱਡੀ ਗਰਮ ਹੋ ਗਈ ਤਾਂ ਉਸਤਾਦ ਮੈਨੂੰ ਕਹਿੰਦਾ ਦੇਖ ਬੌਂਡ ਖੋਲ ਕੇ ਤੇ ਪਾਣੀ ਗਰਮ ਲੱਗਦਾ, ਗੱਡੀ ਹੋ ਗਈ ਆ।
ਓਕੇ।
ਹੂੰ, ਠੀਕ ਹੈ।
ਤੇ ਅਸੀਂ ਉਹ ਦੇਖਣ ਲੱਗ ਪਏ ਤੇ ਜਾਨੂ ਹਨਾ ਸ਼ੇਰ ਨੇ ਟੱਪ ਕੇ ਛਾਲ ਮਾਰੀ, ਉਸਤਾਦ ਦੀ ਨਿਗਾਹ ਪੈ ਗਈ, ਕਹਿੰਦਾ ਸਾਲਿਆ ਥੱਲੇ ਬਹਿ ਜਾ।
ਓਕੇ
<laughs>
ਮੈਂ ਦਵਾ ਥੱਲੇ ਬਹਿ ਗਿਆ, ਸ਼ੇਰ ਨੇ ਉੱਤੀ ਛਾਲ ਮਾਰ ਕੇ ਤੇ ਮੂਹਰਲੇ ਪਾਸੇ ਜਾ ਕੇ ਡਿੱਗਿਆ ਤੇ ਉਹਦੇ ਸੱਟ ਲੱਗ ਗਈ ਲੱਤ ਤੇ,
ਓਕੇ।
ਅੱਛਾ, ਠੀਕ ਹੈ।
ਉਹ ਲਗਾ ਕੇ ਤੁਰਨ ਲੱਗ ਪਿਆ।
ਹੂੰ।
ਹੂੰ
ਤੇ ਉਸਤਾਦ ਨੇ ਰਾਡ ਕੱਢੀ ਤੇ ਇੱਕ ਸੀ ਸਾਡੇ ਕੋਲ ਹੋਰ ਸੀ ਡੰਡਾ ਬਹੁਤ ਲੰਮਾ ਸਾਰਾ, ਤੇ ਅਸੀਂ ਫੜ ਕੇ ਜੀ ਉਹ ਖੇਤਾਂ ਦੇ ਵਿੱਚ ਝੋਨਿਆਂ ਦੇ ਵਿੱਚ ਨੂੰ ਜਾ ਰਿਹਾ ਸੀ, ਦੋਹਾਂ ਜਣਿਆਂ ਨੇ ਜੀ ਮਾਰ ਲਿਆ ਉਹਨੂੰ ਵੀ।
ਹੂੰ ਚਲੋ, ਇਹ ਉਹ
ਅੱਛਾ।
ਮਾਰ ਗਿਆ ਜੀ।
ਲੈਪਰਡ ਲੈਪਰਡ ਹੋਊਗਾ ਜੀ ਵੈਸੇ ਲੱਗਦਾ ਤਾਂ, ਚਲੋ ਹੋ ਸਕਦਾ ਜਿਵੇਂ ਤੁਸੀਂ ਕਹਿ ਰਹੇ ਹੋ ਬਿਆਨ।
ਹਾਂਜੀ, ਉਹ ਲੱਤ ਦੇ ਸੱਟ ਲੱਗ ਗਈ ਨਾ, ਉਹ ਦੌੜ ਨਹੀਂ ਸਕਿਆ ਵੇ।
ਹੂੰ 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 ਓਕੇ ਓਕੇ।
ਬਾਹਲਾ ਵੱਡਾ ਨਹੀਂ ਸੀਗਾ, ਥੋੜਾ ਛੋਟਾ ਸੀ, ਬੱਚੇ ਤੋਂ ਵੱਡਾ ਸੀ।
ਠੀਕ ਹੈ, ਠੀਕ ਹੈ।
ਹੂੰ ਪਰ ਕਾਫੀ ਉਹ ਵੀ ਖਤਰਨਾਕ ਹੁੰਦੇ ਆ ਜੀ, ਬਿਲਕੁਲ।
ਤੇ ਫੇਰ ਹਾਂਜੀ, ਤੇ ਫੇਰ ਉਹ ਅਸੀਂ ਟਰੱਕ 'ਚ ਰੱਖ ਲਿਆਂਦਾ।
ਹੂੰ ਹੂੰ ਜੀ ਜੀ। ਹੂੰ ਹੂੰ
ਫਿਰ ਉੱਥੇ ਰਾਹ 'ਚ ਪੁਲਿਸ ਵਾਲਿਆਂ, ਥਾਣੇ ਵਾਲਿਆਂ ਨੇ ਵੀ ਦੇਖਿਆ, ਬੜੇ ਖੁਸ਼ ਹੋਏ, ਕਹਿੰਦੇ ਤੁਸੀਂ ਸ਼ੇਰ ਮਾਰ ਲਿਆ। ਉਹ ਫਿਰ ਸਾਡੇ ਮਾਲਕ ਨੇ ਉਹਦੀ ਖੱਲ ਲਾਹ ਕੇ
<laughs>
ਓਕੇ।
ਉਹਨੂੰ ਰੱਖ ਲਈ, ਤਾਂ ਉਹਦਾ ਪਤਾ ਨਹੀਂ ਕੁਛ ਬਣਾਇਆ ਹੋਊ ਫੇਰ।
ਹੂੰ ਚਲੋ,
ਓਕੇ, ਚਲੋ ਠੀਕ ਹੈ ਜੀ,
ਸਾਡੇ ਨਾਲ ਵੀ ਏਦਾਂ ਹੋਈ ਆ।
ਸ਼ੁਕਰੀਆ ਜੀ, ਸ਼ੁਕਰੀਆ।
ਠੀਕ ਹੈ ਜੀ, ਠੀਕ ਹੈ
ਉਸ ਵੇਲੇ ਚਲੋ ਭਲੇ ਵੇਲਿਆਂ ਦੀ ਤੁਸੀਂ ਤਾਂ ਗੱਲ ਕਰ ਰਹੇ ਹੋ, ਅੱਜ ਕੱਲ੍ਹ ਤਾਂ ਜੇ ਅਜਿਹਾ ਕੋਈ ਜਾਨਵਰ ਕੋਈ ਹਿੱਟ ਵੀ ਕਰ ਦੇ ਨਾ ਤਾਂ ਉਹ ਉਲਟਾ ਪਰਚੇ ਹੀ ਹੋ ਜਾਂਦਾ।
ਜੀ। ਜੀ।
ਅੱਜ ਕੱਲ੍ਹ ਤਾਂ ਬਹੁਤ ਰੂਲਸ ਸਖਤ ਹੋ ਚੁੱਕੇ ਨੇ, ਈਵਨ ਕਿ ਘਰਾਂ ਦੇ ਵਿੱਚ ਸਾਰੇ ਪਾਸੇ ਹੀ ਹੈ ਇਹ, ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ, ਰਿਹਾਇਸ਼ੀ ਇਲਾਕਿਆਂ ਦੇ ਵਿੱਚ ਇਹ ਲੈਪਰਡਸ ਆ ਜਾਂਦੇ ਨੇ।
ਹੂੰ
ਜਲੰਧਰ ਵਾਲੇ ਪਾਸੇ ਵੀ, ਇੱਥੇ ਜ਼ੀਰਕਪੁਰ ਵਾਲੇ ਪਾਸੇ ਵੀ ਕਈ ਥਾਵਾਂ 'ਤੇ ਆਪਾਂ ਦੇਖਿਆ, ਕਿਉਂਕਿ ਜਿੱਥੇ ਬੀੜ ਏਰੀਆ, ਹਾਲਾਂਕਿ ਪੰਜਾਬ ਦੇ ਵਿੱਚ ਕੋਈ ਸੰਘਣਾ ਜੰਗਲ ਤਾਂ ਹੈ ਨਹੀਂ, ਪਰ ਜਿੰਨੇ ਕੁ ਵੀ ਹੈਗੇ ਨੇ ਮਾੜੇ ਮੋਟੇ ਇਲਾਕੇ, ਕਿਉਂਕਿ ਇੱਥੇ ਕੈਚਮੈਂਟ ਜਿਹੜਾ ਸੁਖਨਾ ਲੇਕ ਹੈ, ਇਹਦੇ ਨਾਲ ਕੁਝ ਜੰਗਲੀ ਇਲਾਕਾ ਹੈਗਾ, ਇੱਥੇ ਲੈਪਰਡਸ ਹੈਗੇ ਨੇ, ਕਈ ਵਾਰ ਉਹ ਵੀ ਇੱਧਰਲੇ ਪਾਸੇ ਕਈ ਪਿੰਡਾਂ ਦੇ ਵਿੱਚ ਦਾਖਲ ਹੋ ਜਾਂਦੇ ਨੇ।
ਹੂੰ ਹੂੰ ਹੂੰ
ਪਰ ਚਲੋ ਫਿਰ ਵੀ ਬਚਾਅ ਦੇ ਵਿੱਚ ਹੀ ਬਚਾਅ ਹੈ ਜੀ। ਤੁਸੀਂ ਵੀ ਆਪਣੀ ਘਟਨਾ ਸਾਂਝੀ ਕੀਤੀ, ਸ਼ੁਕਰੀਆ ਤੁਹਾਡਾ। ਆਪਾਂ ਗੱਲ ਕਰ ਰਹੇ ਸੀ ਉਹ ਬੀਬੀ ਜਿਹੜੀ ਕਿ ਵਿਚਾਰੀ ਤੰਗ ਆ ਗਈ ਸੀ ਡਿਲੇ, ਸ਼ਾਇਦ ਬੀਬੀ ਨੇ ਬੀਬੀ ਨੂੰ ਕਾਹਲ ਹੋਣੀ ਹੈ ਕਿ ਭਾਈ ਮੈਂ ਛੇਤੀ ਪਹੁੰਚਾਂ ਜਾ ਕੇ, ਪਰ ਆਖਰਕਾਰ ਇਹ ਕਹਾਂਗੇ ਕਿ ਨਿਊ ਜਰਸੀ ਦੇ ਨਿਊਯਾਰਕ ਇੰਟਰਨੈਸ਼ਨਲ ਏਅਰਪੋਰਟ ਤੇ ਇਹ ਘਟਨਾ ਵਾਪਰੀ ਹੈ ਜੀ।
ਹੂੰ
ਉੱਥੋਂ ਫਲਾਈਟ ਡਿਪਾਰਟ ਕਰਨ ਵਾਲੀ ਸੀ, ਮਤਲਬ ਰਵਾਨਾ ਹੋਣ ਵਾਲੀ ਸੀ ਕਹਿ ਸਕਦੇ ਹਾਂ। ਤੇ ਹੁਣ ਜਿਹੜੇ ਲਫ਼ਜ਼ ਇਸ ਬੀਬੀ ਨੇ ਬੋਲੇ ਉਹ ਅੰਗਰੇਜ਼ੀ ਦੀ ਇਸ ਸਾਈਟ ਨੇ ਵੀ ਪੂਰੇ ਨਹੀਂ ਲਿਖੇ, ਸਾਰੀਆਂ ਤੇ ਡਾਟ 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 ਸਟਾਰਸ ਦੀ ਪਾਤੇ, ਤੇ ਅਸੀਂ ਤਾਂ ਚਲੋ ਬੋਲ ਹੀ ਕੀ ਸਕਦੇ ਹਾਂ ਉਹ।
ਹੂੰ
ਤੇ ਜੋ ਸਕਰੀਮ ਕਰ ਰਹੀ ਸੀ, ਤੇ ਉਹ ਹੁਣ ਜਿਹੜੇ ਇੱਥੇ ਤੁਸੀਂ ਦੇਖ ਸਕਦੇ ਹੋ ਨਾਲ ਸੀਟ ਤੇ ਬੈਠੇ ਨੇ, ਉਹ ਬੰਦਿਆਂ ਨੇ ਸ਼ਿਕਾਇਤ ਕੀਤੀ ਕਰੂ ਮੈਂਬਰ ਨੂੰ ਕਿ ਭਾਈ ਆ ਬੀਬੀ ਨੂੰ ਚੁੱਪ ਕਰਾਓ, ਸਾਡਾ ਤਾਂ ਕਿਉਂ ਦਿਮਾਗ ਖਾਧਾ ਹੈ।
ਹੂੰ ਜੀ ਜੀ।
ਜੇ ਹੁਣ ਫਲਾਈਟ ਡਿਲੇ ਹੈ ਜਾਂ ਲੇਟ ਆ ਤਾਂ ਇਹਦੇ ਵਿੱਚ ਸਾਡਾ ਕੀ ਕਸੂਰ ਆ? ਸਾਡੇ ਸਿਰ ਤੇ ਖੜ ਕੇ ਬੀਬੀ ਚੀਕਾਂ ਕਿਉਂ ਮਾਰ ਰਹੀ ਹੈ?
ਮੈਂ ਰਿਪੋਰਟ ਪੜ੍ਹ ਰਹੀ ਸੀ, ਕਹਿੰਦੇ ਕੁਛ ਨੇ ਖਾਧਾ ਪੀਤਾ ਵੀ ਹੋਇਆ ਸੀਗਾ।
<laughs> ਉਹ ਹਾਏ ਆਓ ਨਸ਼ੇ ਦੇ ਵਿੱਚ ਉਹਨੂੰ ਕਹਿ ਦਿੰਦੇ ਨੇ ਮਾੜੀ ਮੋਟੀ ਕੋਈ ਗੋਲਾ ਗੋਲਾ ਪੱਤਾ ਖਾਧਾ ਹੋਣਾ ਹੋ ਸਕਦਾ।
<laughs>
ਹੁਣ ਇਹਦੇ ਵਿੱਚ ਐਕਚੁਅਲ ਤਾਂ ਨਹੀਂ ਲਿਖਿਆ ਕਿਉਂਕਿ ਇਹਦਾ ਕਿਹੜਾ ਮੈਡੀਕਲ ਕਰਵਾਇਆ ਕਿ ਇਹਨੇ ਮੈਥਮਫੈਟਾਮਿਨ ਖਾਧੀ ਸੀ ਜਾਂ ਉਹ ਉਹ ਕਹਿੰਦੇ ਮਤਲਬ ਵੀ ਸਰੂਰ ਦੇ ਵਿੱਚ ਸੀ।
ਹੂੰ ਹਾਂ,
ਤੇ ਫਿਰ ਉਹ ਜਦੋਂ ਇਹੋ ਜਿਹੀ ਹੁਣ ਜਿਵੇਂ ਆਪਾਂ ਉਦਣ ਭੁੱਕੀ ਵਾਲਾ ਗੱਲ ਕਰ ਰਹੇ ਸੀ, ਭੁੱਕੀ ਵਾਲਾ ਹੁੰਦਾ ਬੰਦਾ ਤਾਂ ਟਿਕ ਕੇ ਬਹਿ ਜਾਂਦਾ ਤੇ ਕੋਈ ਨਹੀਂ ਜਹਾਜ਼ ਚੱਲੂਗਾ, ਕੋਈ ਗੱਲ ਨਹੀਂ ਜਦੋਂ ਚੱਲਾਂਗੇ ਪਹੁੰਚਾਂਗੇ ਤਾਂ ਚੱਲਾਂਗੇ ਤਾਂ ਪਹੁੰਚਾਂਗੇ, ਉਹ ਵਾਲਾ ਟਿਕ ਕੇ ਬਹਿ ਜਾਂਦਾ।
ਚੱਲ ਕੋਈ ਗੱਲ ਨਹੀਂ,
ਪਰ ਇਹਨੇ ਬੀਬੀ ਨੇ ਕੋਈ ਮੈਥ ਅੱਜ ਕੱਲ੍ਹ ਦੇ ਜਿਹੜੇ ਕੈਮੀਕਲ ਨਸ਼ੇ ਨੇ ਉਹਨਾਂ ਦੇ ਵਿੱਚੋਂ ਕੋਈ ਸ਼ਾਇਦ ਉਹ ਜਿਹੜਾ ਦਿਮਾਗ 'ਤੇ ਅਸਰ ਕਰ ਗਿਆ।
ਕਹਿੰਦੇ ਦਿਮਾਗ ਨੂੰ ਜ਼ਿਆਦਾ ਚੜ ਗਿਆ।